ਕਿਸਾਨ ਮਜ਼ਦੂਰਾਂ ਦੀ ਮੰਗਾਂ ਨੂੰ ਲਾਗੂ ਕਰਾਉਣ ਦੇ ਸਬੰਧ ਵਿੱਚ 30 ਦਸੰਬਰ ਪੰਜਾਬ ਬੰਦ ਦਾ ਐਲਾਨ ਕਿਸਾਨਾਂ ਵੱਲੋਂ ਕੀਤਾ ਗਿਆ ਸੀ ਜਿਸ ਦਾ ਪੰਜਾਬ ਦੇ ਫਗਵਾੜਾ ਸ਼ਹਿਰ ਵਿੱਚ ਕਾਫੀ ਅਸਰ ਦੇਖਣ ਨੂੰ ਮਿਲਿਆ ਦੁਕਾਨਦਾਰਾਂ ਵੱਲੋਂ ਬਾਜ਼ਾਰ ਬੰਦ ਕਰਕੇ ਕਿਸਾਨਾਂ ਦਾ ਸਮਰਥਨ ਕੀਤਾ ਗਿਆ ਉੱਤੇ ਹੀ ਦੂਜੇ ਪਾਸੇ ਕਿਸਾਨਾਂ ਵੱਲੋਂ ਬੈਂਕਾਂ ਅਤੇ ਕੁਝ ਖੁੱਲ੍ਹੇਆ ਦੁਕਾਨਾਂ ਨੂੰ ਬੰਦ ਕਰਵਾਇਆ ਗਿਆ ਬੱਸਾਂ ਬੰਦ ਹੋਣ ਕਰਕੇ ਆਵਾਜਾਈ ਵੀ ਠੱਪ ਰਹੀ ਪਰ ਕਿਸਾਨਾਂ ਵੱਲੋਂ ਮੈਡੀਕਲ ਅਤੇ ਐਮਰਜੈਂਸੀ ਸੇਵਾਵਾਂ ਨੂੰ ਖੁੱਲ੍ਹਾ ਰੱਖਿਆ ਗਿਆ ਬੇਸਾਰੇ ਵੀਰੋ ਓ ਭਾਈ ਸਾਹਿਬ ਤੁਹਾਨੂੰ ਇਹਨਾਂ ਦੇ ਸਪੈਸ਼ਲ ਜਿੱਥੇ ਪਾਉਣੀ ਸੀ ਸਾਰੀਆਂ ਬੈਂਕਾਂ ਬੰਦ ਆਈਆਂ ਅੱਜ ਓ ਹੈਗਾ ਕੋ ਮੇਰਾ ਵੀਰ ਸਾਰੇ ਪਿਆਰ ਦਾ ਸਮੂਦ ਦਿਓ ਇਹ ਪੰਜਾਬ ਦੀ ਲੜਾਈ ਐ ਪੰਜਾਬ ਦੇ ਹਿੱਤਾਂ ਦੀ ਲੜਾਈ ਐ ਪੰਜਾਬ ਗੰਦੇ ਦੀ ਪਹਿਲੀ ਦਾ ਇਹ ਪੰਜਾਬ ਦੇ ਪੰਗਰ ਸਦਨ ਕਰਦਾ ਸੁਖਨਾਥੀ ਜਾ ਕੇ ਦੇਖ ਲਓ ਉਹ ਦੁਕਾਨਾਂ ਜਾਂਦੇ ਬਚਾਨ ਆਵੇ ਨਾਲ ਜਾ ਕੇ ਲੜੀਏ ਕਰ ਦਿੱਤੀ ਆਸ ਕੋ ਸਤਨਾਮ ਸਿੰਘ ਵਾਲੇ ਗੁਰੂ ਧਿਆਨ ਰੱਖਿਓ ਰੱਬ ਦੇ ਨੇ ਪਿਆਰੇ ਨੇ ਹਮੇਸ਼ਾ ਗਰੀਬ ਲਿਵਾਜ ਹਾਂਜੀ ਸਰ ਅੱਜ ਜਿਹੜਾ ਫਗਵਾੜੇ ਦੇ ਤੁਸੀਂ ਸ਼ੂਗਰ ਮਿਲ ਤੇ ਚੌਂਕ ਤੇ ਧਰਨਾ ਲਾਇਆ ਹੈ ਅਤੇ ਪੰਜਾਬ ਬੰਦ ਦਾ ਐਲਾਨ ਕੀਤਾ ਹੈ ਕੀ ਕਾਰਨ ਹੈ ਜਿਹੜਾ ਕਿਸਾਨ ਬਾਰ ਬਾਰ ਧੰਨੇ ਤੇ ਬਹਿ ਰਹੇ ਹਨ ਕਿਸਾਨਾਂ ਮਜ਼ਦੂਰਾਂ ਦੀਆਂ ਜਿਹੜੀਆਂ 12 ਮੰਗਾਂ ਨੂੰ ਲੈ ਕੇ ਸ਼ੰਭੂ ਤੇ ਖਨੋਰੀ ਬਾਡਰਾਂ ਦੇ ਉੱਤੇ ਅੰਦੋਲਨ ਚੱਲ ਰਿਹਾ ਮੋਰਚੇ ਚੱਲ ਰਹੇ 13 ਫਰਵਰੀ ਤੋਂ ਲੈ ਕੇ ਲਗਾਤਾਰ ਕੋਸ਼ਿਸ਼ ਕਰਕੇ ਚੱਲ ਰਹਾ ਕਿ ਜਿਹੜਾ ਮੋਦੀ ਸਰਕਾਰ ਨੇ ਪਿਛਲੇ ਅੰਦੋਲਨ ਚ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਉਹਨਾਂ ਮੰਗਾਂ ਨੂੰ ਲਾਗੂ ਕਰਨ ਤੋਂ ਕਿਤੇ ਸਰਕਾਰ ਮੁਲਤਰ ਹੋ ਗਈ ਉਹਨਾਂ ਅੰਦੋਲਨਾਂ ਦਾ ਸਮਰਥਨ ਕਰਨ ਲਈ ਔਰ ਪਿਛਲੇ 1 ਮਹੀਨੇ ਤੋਂ ਵੱਧ ਸਮਾਂ ਹੋ ਗਿਆ ਲਗਭਗ 34-35 ਦਿਨ ਤੋਂ ਇਹਨਾਂ ਮੰਗਾਂ ਦੀ ਪੂਰਤੀ ਨਹੀਂ ਸਰਦਾਰ ਜਗਜੀਤ ਸਿੰਘ ਦੀ ਢੱਲੇ ਵਾਲ ਜਿਹੜੇ ਮਰਨ ਮਰਤੇ ਬੈਠੇ ਆ ਉਹਨਾਂ ਦੇ ਉਸ ਪ੍ਰੋਗਰਾਮ ਦੀ ਹਮਾਇਤ ਕਰਨ ਲਈ ਕੇਂਦਰ ਸਰਕਾਰ ਨੂੰ ਸੁੱਤੀ ਦੀਦਚੋਂ ਜਗਾਉਣ ਲਈ ਸਰਕਾਰ ਨੂੰ ਆਪਣਾ ਫਰਜ਼ ਅਦਾ ਕਰਨ ਦਾ ਜਿਹੜਾ ਯਾਦ ਕਰਉਣ ਲਈ ਅੱਜ ਸਮੁੱਚੇ ਪੰਜਾਬ ਦੇ ਵਿੱਚ ਮੁਕੰਮਲ ਚਿੱਟਾ ਜਾਮ ਕਾਰੋਬਾਰ ਬੰਦ ਸਾਰੀ ਆਵਾਜ਼ਾ ਵੀ ਬੰਦਿਆ ਰੇਲਵੇ ਆਵਾਜ਼ਾ ਵੀ ਬੰਦ ਆ ਉਸ ਤਲੜੀ ਤਹ ਤਾਂ ਜਿਹੜਾ ਫਗਵਾੜੇ ਦੇ ਵਿੱਚ ਅੰਦੋਲਨ ਕੀਤਾ ਜਾ ਰਿਹਾ ਸ਼ੁਕਰਪੁਰ ਬਲ ਚੌਕ ਦੇ ਵਿੱਚ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜਾ ਫਗਵਾੜਾ ਸ਼ਹਿਰ ਦਾ ਸੂਚਾ ਦੁਕਾਨਦਾਰ ਵਰਗ ਵਪਾਰੀ ਵਰਗ ਆੜਤੀ ਵਰਗ ਟਰਾਂਸਪੋਰਟ ਦੇ ਨੀਰ ਵਿਦਿਆਰਥੀ ਸਾਰਿਆਂ ਨੇ ਇਸ ਮੰਤਰੇ ਹੁਕਮਤ ਦੇ ਵਿੱਚ ਆਪਣੇ ਕਾਰੋਬਾਰ ਬੰਦ ਰੱਖ ਕੇ ਟਰਾਂਸਪੋਰਟ ਮੀਟਾ ਨੇ ਆਪਣੀਆਂ ਬੱਸਾਂ ਬੰਦ ਕੀਤੀਆਂ ਹੋਰ ਸਰਕਾਰੀ ਤੇ ਜਨਤਕ ਅਦਾਰਿਆਂ ਦੀਆਂ ਯੂਨੀਅਨਾਂ ਉਹਨਾਂ ਨੇ ਵੀ ਇਸ ਬੰਦ ਦੀ ਹਮਾਇਤ ਕੀਤੀ ਹੈ ਔਰ ਮੁਕੰਮਲ ਬੰਦ ਇਸ ਲੜੀ ਦਾ ਜਿਹੜਾ ਫਗਵਾੜਾ ਸਮੁੱਚੇ ਰੋਪ ਦੇ ਵਿੱਚ ਬਾਜ਼ਾਰ ਦਾਣਾ ਮੰਡੀ ਸਬਜ਼ੀ ਮੰਡੀ ਸਾਰੇ ਕਾਰੋਬਾਰ ਬੰਦ ਰੱਖ ਕੇ ਸਾਡਾ ਸਹਿਯੋਗ ਕਰ ਰਿਹਾ ਔਰ ਅਸੀਂ ਅਪੀਲ ਕਰਾਂਗੇ ਸਾਰੀਆਂ ਵਪਾਰਕ ਐਸੋਸੀਏਸ਼ਨਾਂ ਨੂੰ ਕਿਥੇ ਉਹਨਾਂ ਨੇ ਬੰਦ ਦੇ ਵਿੱਚ ਸਾਡਾ ਸਹਿਯੋਗ ਦਿੱਤਾ ਅੱਜ ਦੇ ਜਿਹੜਾ ਇਕੱਠ ਹੈ ਰੋਸ ਧਰਨਾ ਚੱਲ ਰਿਹਾ ਇਹਦੇ ਵਿੱਚ ਵੀ ਉਹਨਾਂ ਨੇ ਹੁੰਦਾ ਸਾਡੇ ਦਾ ਵਾਅਦਾ ਕੀਤਾ ਤੇ ਸਾਰੀਆਂ ਐਸੋਸੀਏਸ਼ਨਾਂ ਦੇ ਆਗੂ ਸਿਦਵਾਨ ਉਹ ਲੀਡਰ ਇੱਥੇ ਹਾਜ਼ਰੀ ਭਰ ਦੋਗੇ ਔਰ ਇਸ ਦਰਨੇ ਦਾ ਹਿੱਸਾ ਵੜ ਲੂਗਾ